ਦੁਨੀਆ ਭਰ ਵਿੱਚ ਵਸਦੇ ਸਮੂਹ ਭੈਣਾਂ ਭਰਾਵਾਂ ਨੂੰ ਮੇਰੇ ਵੱਲੋਂ ਦੁਆ, ਸਲਾਮ, ਪ੍ਰਣਾਮ, ਨਮਸਕਾਰ ਕਰਦੇ ਹਾਂ। ਗੁਰੂ ਦੀ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੀ ਯੁੱਧ ਰੇਖਾ ਦੀ ਜੋ ਬੰਦੂਕਾਂ ਨਾਲ ਨਹੀਂ ਪਰ ਝੂਠ ਤੇ ਮੀਡੀਆ ਨਾਲ ਲੜੀ ਜਾ ਰਹੀ ਉਸ ਲੜਾਈ ਦੀ ਹੈ ਜੋ ਸਿੱਖ ਵਿਰੋਧੀ, ਸਿੱਖ ਆਜ਼ਾਦੀ ਵਿਰੋਧੀ ਭਾਰਤੀ ਪ੍ਰੋਪਗੈਂਡਾ ਹੈ, ਜਿਸ ਦਾ ਜਵਾਬ ਕਲਮਾਂ ਨਾਲ ਦਿਆਂਗੇ, ਬੋਲ ਕੇ ਦਿਆਂਗੇ ਔਰ ਸੱਚ ਬੋਲ ਕੇ ਦਿਆਂਗੇ। ਆਪਣੇ ਜਮਹੂਰੀ ਹੱਕ ਸੱਚ ਬੋਲਣ ਦੀ, ਗੱਲ ਕਹਿਣ ਦਾ ਹੱਕ ਦੀ ਵਰਤੋਂ ਕਰਦਿਆਂ ਆਪਾਂ ਸ਼ੁਰੂ ਕਰਾਂਗੇ ਭਾਰਤ ਦੇ ਅੰਦਰੋਂ ਚੱਲ ਰਹੀ ਸਿੱਖਾਂ ਖਿਲਾਫ ਪ੍ਰੋਪੇਗੈਂਡਾ ਰਣਨੀਤੀ, ਟੈਰਰ ਲੇਬਲਿੰਗ ਦੀ ਸਾਜ਼ਿਸ਼, ਅੱਤਵਾਦ ਚਿਪਕਾਉਣ ਦਾ ਡਰਾਮਾ ਨਾਟਕ, ਜਿਸ ਦਾ ਅਸੀਂ ਮੂੰਹ ਤੋੜਵਾ ਜਵਾਬ ਦਿਆਂਗੇ। ਗੱਲ ਤਾਂ ਇਹ ਹੈ ਕਿ ਜਿਹੜਾ ਵੀ ਸਿੱਖ ਬੋਲਦਾ ਹੈ, ਜਿਹੜਾ ਵੀ ਆਵਾਜ਼ ਚੁੱਕਦਾ ਹੈ, ਉਸ ਨੂੰ B K I, K L F, L F ਜਾਂ I S I ਨਾਲ ਜੋੜ ਦਿੱਤਾ ਜਾਂਦਾ ਹੈ। ਪੰਜਾਬ ਅਤੇ ਭਾਰਤ ਦੇ ਅੰਦਰ ਆਪਣੇ ਹੀ ਪਾਲੇ ਹੋਏ ਪਾਲਤੂਆਂ ਨੂੰ ਪਹਿਲਾਂ ਛੱਡਿਆ ਜਾਂਦਾ ਹੈ, ਕੰਮ ਹੋਣ ਤੋਂ ਬਾਅਦ ਉਹਨਾਂ ਨੂੰ ਫਿਰ ਗ੍ਰਿਫਤਾਰੀ ਦਾ ਨਾਟਕ ਸ਼ੁਰੂ ਹੁੰਦਾ ਹੈ ਅਤੇ ਫਿਰ ਸ਼ੁਰੂ ਹੁੰਦੀ ਹੈ ਸਿੱਖਾਂ ਦੀ ਸ਼ਾਂਤਮਈ ਆਜ਼ਾਦੀ ਵਿਰੁੱਧ ਕੁਫਰ ਦੀ ਅਗਲੀ ਧਾਰਾਵਾਹਿਕ ਲੜੀਵਾਰ ਪ੍ਰੋਗਰਾਮਾਂ ਦੀ ਪੇਸ਼ਕਸ਼ ਦੀ ਪੇਸ਼ਕਾਰੀ, ਜੋ ਝੂਠ ਦੇ ਕਾਲੇ ਸਿਆਹ ਲਬਾਦੇ ਵਿੱਚ ਲਪੇਟੀ ਹੋਈ ਫਿਰ ਖਬਰ ਬਣਾਉਂਦੀ ਹੈ। ਹਥਿਆਰਾਂ ਦੀ ਝੂਠੀ ਬਰਾਮਦਗੀ, ਰਿੰਡਾ, ਭਿੰਡਾ, ਟਿੰਡਾ ਜਾਂ ਲੰਡਾ ਸਿੰਘ ਵਰਗੇ ਨਾਂ ਵਰਤ ਕੇ ਸਿੱਖ ਜਾਗਰੂਕਤਾ ਨੂੰ ਅੱਤਵਾਦ ਦਾ ਰੂਪ ਦੇਣ ਦੀ ਇੱਕ ਝੂਠੀ ਕੋਸ਼ਿਸ਼ ਹੁੰਦੀ ਹੈ। ਫਿਰ ਆਪਣੇ ਕੋਲੋਂ ਹੀ ਥਾਣਿਆਂ ਵਿੱਚ ਰੱਖੇ ਹੋਏ ਹਥਿਆਰਾਂ ਨੂੰ ਟੇਬਲਾਂ ਉੱਤੇ ਸਜਾ ਕੇ ਭਾਰਤੀ ਚੈਨਲਾਂ ਦੀ ਮੈਲੀ ਅੱਖ ਨਾਲ, ਮੈਲੇ ਕੈਮਰਿਆਂ ਨਾਲ ਉਹਨਾਂ ਨੂੰ ਪ੍ਰਸਾਰਿਆ ਤੇ ਪ੍ਰਚਾਰਿਆ ਜਾਂਦਾ ਹੈ। ਭਾਵੇਂ ਕਿ ਇਹ ਕੋਸ਼ਿਸ਼ ਹੁਣ ਬਿਲਕੁਲ ਲੰਗੜੀ ਅਤੇ ਕਮਜ਼ੋਰ ਹੋਣ ਦੇ ਨਾਲ ਨਾਲ ਪੁਰਾਣੀ ਅਤੇ ਜ਼ਾਹਰ ਹੋ ਚੁੱਕੀ ਹੈ। ਇਹ ਉਹ ਨੀਤੀ ਹੈ ਜਿਸ ਨੂੰ ਮੂਰਖ ਸ਼ਾਸਨ ਵਾਰ-ਵਾਰ ਅਜ਼ਮਾਉਂਦਾ ਹੈ। ਰਾਜਨੀਤੀ ਦੇ ਕਪਟ ਛਲਾਵੇ ਅਤੇ ਭੁਲੇਖਿਆਂ ਨੂੰ ਬੁਰਕੀ ਬੂਚ ਟੀਵੀ ਚੈਨਲਾਂ ਦੇ ਐਂਕਰਾਂ ਵੱਲੋਂ ਪ੍ਰਸਾਰਣ sikhlehar ਨੂੰ ਵਿਦੇਸ਼ੀ ਏਜੰਸੀਆਂ ਨਾਲ ਜੋੜ ਕੇ ਦਿਖਾਉਣ ਲਈ ਔਖੇ ਹੋ ਹੋ ਕੇ ਟਪੂਸੀਆਂ ਮਾਰਦੇ ਮੁੜਕੋ ਮੁੜਕੀ ਹੋ ਜਾਂਦੇ ਹਨ। ਆਪਾਂ ਨੇ ਬੀਤੇ ਦੋ ਤਿੰਨ ਦਿਨ ਪਹਿਲਾਂ ਕਪਿਲ ਸ਼ਰਮਾ ਦੇ ਕੈਫੇ ਉੱਤੇ ਗੋਲੀਆਂ ਚੱਲਣ ਨਾਲ ਸੰਬੰਧਿਤ ਚੈਨਲਾਂ ਦੇ ਰਵੱਈਏ ਨੂੰ ਆਪਣੀ ਅੱਖਾਂ ਨਾਲ ਦੇਖਿਆ। ਕਿਵੇਂ ਘਰੋੜ ਘਰੋੜ ਕੇ ਸਿੱਖਾਂ ਦਾ ਨਾਮ ਲੈਂਦੇ ਹਨ, ਕਿਵੇਂ ਔਖੇ ਹੋ ਹੋ ਕੇ ਸਿੱਖਾਂ ਨੂੰ ਨਿੰਦਦੇ ਹਨ। ਇੱਥੇ ਹੀ ਬਸ ਨਹੀਂ, ਫਿਲਮੀ ਇੰਡਸਟਰੀ ਵਿੱਚ ਵੀ Khalistan ਸ਼ਬਦ ਨੂੰ ਨਕਾਰਾਤਮਕ ਤਰੀਕੇ ਨਾਲ ਪ੍ਰਸਾਰਿਤ ਕਰਦਿਆਂ ਸੰਬੰਧਿਤ ਧਿਰ ਨੂੰ, ਮਤਲਬ ਸਿੱਖਾਂ ਨੂੰ ਗੁਨਾਹਗਾਰ ਸਾਬਤ ਕਰਨ ਤੇ ਜ਼ੋਰ ਹੁੰਦਾ ਹੈ। ਇਸ ਤੋਂ ਵੀ ਅੱਗੇ ਵਿਦੇਸ਼ੀ ਸਰਕਾਰਾਂ ਨੂੰ ਭਰਮਾਉਣ ਦਾ ਨਵਾਂ ਕੰਮ ਸ਼ੁਰੂ ਹੁੰਦਾ ਹੈ। Bharat, U K, Canada, America, Australia ਹਰ ਇੱਕ ਥਾਂ ਤੇ ਜਾ ਕੇ ਉੱਥੋਂ ਦੀਆਂ ਸਰਕਾਰਾਂ ਨੂੰ ਭਰਮਾਉਣ ਦੇ ਖੋਖਲੇ ਢੰਗ ਵਰਤਦਿਆਂ ਦੱਸਦਾ ਹੈ ਕਿ ਇਹ ਵੋਟਾਂ ਪਾਉਣ ਵਾਲੇ ਖਾਲਿਸਤਾਨੀ ਹਿੰਸਕ ਸਿੱਖ ਹਨ, ਅੱਤਵਾਦੀ ਸਿੱਖ ਹਨ ਅਤੇ ਉੱਥੋਂ ਦਾ ਪ੍ਰਸ਼ਾਸਨ, ਉੱਥੋਂ ਦਾ ਪ੍ਰਸ਼ਾਸਨਿਕ ਢਾਂਚਾ ਅਤੇ ਉਸ ਦੇ ਅਧਿਕਾਰੀ ਇਸ ਗੱਲ ਦੇ ਉੱਤੇ ਹੌਲੀ ਹੌਲੀ ਇਹਨਾਂ ਦੀ ਬੇਸ਼ਰਮੀ ਉੱਤੇ ਚੋਰੀ ਚੋਰੀ ਹੱਸਦੇ ਵੀ ਹਨ, ਪਰ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਇਸ ਜਮੂਰੇ ਸਿਸਟਮ ਦੀ ਕਮਜ਼ੋਰੀ ਇਹ ਹੈ ਕਿ ਇਹ ਭੁੱਲ ਹੀ ਜਾਂਦਾ ਹੈ ਕਿ ਤੇਰੇ ਜਸੂਸ, ਤੇਰੇ ਗੈਂਗਸਟਰ ਨਕਾਬਾਂ ਵਿੱਚ ਤੇਰੇ ਸਰਕਾਰੀ ਅੱਤਵਾਦੀ ਬਨਾਮ ਟਿੰਡੇ, ਲੰਡੇ, ਭਿੰਡੇ ਜਿਹੜੇ ਜਾਅਲੀ ਬਣਾਏ ਹੋਏ ਸਿੱਖ ਪਹਿਲਾਂ ਹੀ ਕਈ ਦੇਸ਼ਾਂ ਦੀਆਂ ਜੇਲ੍ਹਾਂ ਵਿੱਚ, ਅਦਾਲਤਾਂ ਵਿੱਚ ਘੜੀਸੇ ਹੋਏ ਹਨ। ਤੇਰੇ ਜਸੂਸ ਪਾਕਿਸਤਾਨ ਦੀਆਂ ਜੇਲ੍ਹਾਂ ਦੇ ਵਿੱਚ ਧੱਕੇ ਖਾ ਰਹੇ ਹਨ। ਫਿਰ ਅੱਤਵਾਦੀ ਕੌਣ ਹੈ? ਇਸ ਤੋਂ ਵੀ ਅੱਗੇ ਜਾ ਕੇ ਇੰਟਰਪੋਲ ਰਾਹੀਂ ਅਣਜਾਣ ਨੌਜਵਾਨਾਂ ਦੇ ਨਾਮ ਤੇ ਰੈੱਡ ਕਾਰਨਰ ਨੋਟਿਸ ਜਾਰੀ ਕਰਾਉਂਦੇ ਹਨ। ਕਾਰਨੀ ਵਰਗੇ ਭੁੱਲੜ ਤੇ ਭੁਲੱਕੜ ਇਸ ਚਾਣਕੀਆ ਤੋਂ ਅਣਜਾਣ ਭੋਲਾ ਪੰਛੀ ਇਹਨਾਂ ਦੇ ਜਾਲ ਵਿੱਚ ਫਸ ਕੇ ਪੋਲੀ ਪੋਲੀ ਹਾਂ ਵਿੱਚ ਹਾਂ ਵੀ ਮਿਲਾਉਂਦਾ ਹੈ। ਪਰ ਉਹਨਾਂ ਸਿੱਖ ਸੰਘਰਸ਼ੀਲਾਂ ਦੇ ਸਦਕੇ ਜਾਣ ਵਾਲੀ ਗੱਲ ਹੈ ਕਿ ਉਹ ਇਸ ਗੱਲ ਨੂੰ ਪੂਰੀ ਤਰ੍ਹਾਂ ਪ੍ਰਚਾਰਦੇ ਤੇ ਪ੍ਰਸਾਰਦੇ ਹਨ। ਉਹ ਭਾਰਤ ਦੀਆਂ ਇਹਨਾਂ ਕਾਲੀਆਂ ਕਰਤੂਤਾਂ ਨੂੰ ਫਿਰ ਇਹਨਾਂ ਸਰਕਾਰਾਂ ਦੇ ਸਾਹਮਣੇ ਲਿਆਉਂਦੇ ਹਨ। ਇਸ ਤੋਂ ਵੀ ਇਹਨਾਂ ਦੀ ਅੱਗੇ ਪਹੁੰਚ ਦੇਖੋ, ਵਿਦੇਸ਼ਾਂ ਵਿੱਚ ਪ੍ਰੋਕਸੀ ਅਖਬਾਰਾਂ ਰਾਹੀਂ ਖਰੀਦੇ ਜਾਂਦੇ ਜੰਤਰਾਂ ਰਾਹੀਂ ਸਿੱਖਾਂ ਨੂੰ ਅੱਤਵਾਦੀ ਦਿਖਾਉਣ ਲਈ ਸੁਰਖੀਆਂ ਵੀ ਬਣਾ ਦਿੱਤੀਆਂ ਜਾਂਦੀਆਂ ਹਨ। ਬਾਅਦ ਵਿੱਚ ਭਾਵੇਂ ਉਹ ਖਬਰ ਹਟਾਉਣੀ ਪਵੇ। ਅਸਲ ਵਿੱਚ ਸਿੱਖ ਲਹਿਰ ਆਮ ਆਦਮੀ ਇਨਸਾਫ ਤੇ ਆਤਮ ਅਧਿਕਾਰ ਲਈ ਉੱਠੀ ਲਹਿਰ ਖਾਲਿਸਤਾਨੀ ਲਹਿਰ ਹੈ, ਆਜ਼ਾਦੀ ਦਾ ਪਵਿੱਤਰ ਸੰਘਰਸ਼ ਹੈ, ਜਿਸ ਦੀਆਂ ਜੜ੍ਹਾਂ ਵਿੱਚ ਸਿੱਖ ਮਿਸਲਾਂ ਦਾ ਇਤਿਹਾਸ ਖੜ੍ਹਾ ਹੈ, ਬਾਬਾ ਬੰਦਾ ਸਿੰਘ ਵਰਗੀਆਂ ਸ਼ਖਸੀਅਤਾਂ ਖੜ੍ਹੀਆਂ ਹਨ, sherepanjab ਸ਼ਬਦ ਦਾ ਮਹਾਨ ਲਕਬ ਖੜ੍ਹਾ ਹੈ। sherepanjab ਕੋਈ ਭਾਰਤੀ ਫਿਲਮ ਜਾਂ ਕਿਸੇ ਗੁੰਮਸ਼ੁਦਾ ਸ਼ਹਿਰ ਦਾ ਨਾਮ ਨਹੀਂ, ਬਲਕਿ ਸਿੱਖਾਂ ਦੀ ਮਹਾਨ ਗੁਰਸਿੱਖ ਸਲਤਨਤ ਹਲੇਮੀ ਸਾਮਰਾਜ ਦੀ ਵੱਡੀ ਵਿਆਖਿਆ ਨੂੰ ਇਹ sherepanjab ਸ਼ਬਦ ਆਪਣੇ ਮਹਿਜ਼ ਪੰਜ ਅੱਖਰਾਂ ਵਿੱਚ ਸਮੋਈ ਬੈਠਾ ਹੈ। ਕਿਸੇ ਬੋਲੇ, ਗੁੰਗੇ ਜਾਂ ਗੁੰਮਸੁੰਮ ਹੋ ਚੁੱਕੇ ਵਿਅਕਤੀ ਨੂੰ ਵੀ ਇਹ ਦੱਸਣਾ ਨਹੀਂ ਪੈਂਦਾ ਕਿ sherepanjab ਕੀ ਸੀ, ਉਹ ਕੌਣ ਸੀ ਅਤੇ ਉਹ ਕੀ ਹੈ। ਮੈਂ ਕੀ ਹੈ ਕਿਉਂ ਕਿਹਾ? sherepanjab ਦੀ ਅੱਜ ਵੀ ਹੋਂਦ ਬਰਕਰਾਰ ਹੈ, ਮੌਜੂਦ ਹੈ, ਜਿਸ ਦਾ ਸਬੂਤ Khalistan ਦਾ ਰੈਫਰੈਂਡਮ ਹੈ ਅਤੇ ਉਸ ਰੈਫਰੈਂਡਮ ਦੀ ਮੌਜੂਦਗੀ ਹੈ। ਉਸ ਰੈਫਰੈਂਡਮ ਦੇ ਕਾਫਲਿਆਂ ਦੀ ਗਤੀ, ਉਸ ਗਤੀ ਦੀ ਗਤੀਸ਼ੀਲਤਾ ਜੋ ਭਾਰਤ ਨੂੰ ਚਿੰਤਾ ਵਿੱਚ ਪਾਉਂਦੀ ਹੈ, ਇਹੋ ਹੀ ਸਭ ਤੋਂ ਵੱਡਾ ਸਬੂਤ ਹੈ। ਫਿਰ Khalistan ਦੀ ਲਹਿਰ ਦੇ ਖਿਲਾਫ ਤੁਹਾਡੇ ਟਿੰਡੇ, ਭਿੰਡੇ, ਗੰਢੇ ਤੇ ਲੰਡੇ ਸਿੰਘ, ਇਹ ਜਿਹੜੇ ਗੈਂਗਸਟਰ ਨੇ, ਆਪਣੀ ਗੰਦਗੀ ਨਾਲ ਲਮੇੜਨ ਦੇ ਸਮਰੱਥ ਨਹੀਂ। ਅੱਜ ਤੱਕ ਕਿਸੇ ਵੀ ਸਿੱਖ ਜਥੇਬੰਦੀ ਨੇ ਨਿਰਦੋਸ਼ਾਂ ਦਾ ਕਦੇ ਵੀ ਕਤਲੇਆਮ ਨਹੀਂ ਕੀਤਾ, ਕਿਉਂਕਿ ਉਹ ਅੱਤਵਾਦੀ ਨਹੀਂ, ਉਹ ਸੰਘਰਸ਼ੀਲ ਆਜ਼ਾਦੀ ਦੇ ਪਰਵਾਨੇ ਅਤੇ ਯੋਧੇ ਹਨ, ਜਿਨ੍ਹਾਂ ਨੇ ਸਿਰਫ ਤੇ ਸਿਰਫ ਸਿੱਖ ਹੱਕਾਂ ਲਈ, ਪੰਜਾਬ ਦੇ ਹੱਕਾਂ ਲਈ ਸੰਘਰਸ਼ ਕੀਤਾ ਸੀ। ਭਾਰਤੀ ਸਰਕਾਰੀ ਅੱਤਵਾਦ ਦੇ ਲਈ ਸਬੂਤ ਚੱਕੋ। ਸੰਯੁਕਤ ਰਾਸ਼ਟਰ ਵਿੱਚ ਪੇਸ਼ ਕੀਤੇ ਗਏ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਦੇ ਭਾਰਤ ਵਿਰੁੱਧ ਦਸਤਾਵੇਜ਼ ਅੱਜ ਵੀ ਬੋਲਦੇ ਹਨ।
ਜਿਨ੍ਹਾਂ ਵਿੱਚ ਭਾਈ ਜਸਵੰਤ ਸਿੰਘ ਖਾਲੜਾ ਸਾਹਿਬ ਵਰਗੇ ਅੱਜ ਵੀ ਸਬੂਤ ਬਣ ਕੇ ਸਾਹਿਬਜ਼ਾਦਿਆਂ ਵਾਂਗ ਤੁਹਾਡੀਆਂ ਉਸਾਰੀਆਂ ਜ਼ੁਲਮ ਦੀਆਂ ਕੰਧਾਂ ਵਿੱਚ ਖੜ੍ਹੇ ਤੁਹਾਨੂੰ Khalistan ਰੈਫਰੈਂਡਮ ਰਾਹੀਂ ਫਿਰ ਲਲਕਾਰ ਰਹੇ ਹਨ। ਜੇ ਤੁਹਾਡੇ ਕਪਟੀ ਦਿਮਾਗ ਵਿੱਚ, ਤੁਹਾਡੇ ਭ੍ਰਿਸ਼ਟ ਅੰਬੇਦਕਰੀ ਸੰਵਿਧਾਨ ਵਿੱਚ ਦਮ ਹੈ ਜਾਂ ਸਾਹ ਸਤ ਬਾਕੀ ਹੈ, ਤਾਂ ਪੰਜਾਬ ਵਿੱਚ ਸਰਕਾਰੀ ਤੌਰ ਤੇ ਯੂਨਾਈਟਿਡ ਨੇਸ਼ਨ ਦੀ ਛਤਰ ਛਾਇਆ ਹੇਠ ਰੈਫਰੈਂਡਮ ਕਰਵਾ ਕੇ ਦੇਖ ਲਓ। ਨਾਲੇ ਪਤਾ ਲੱਗ ਜਾਵੇਗਾ ਅੱਤਵਾਦੀ ਕੌਣ ਹੈ, ਪਤਾ ਲੱਗ ਜਾਵੇਗਾ ਉੱਨੀ ਸੌ ਸੰਤਾਲੀ ਦੇ ਧੋਖੇ ਕਿੰਨੇ ਕੁ ਕਰੂਰ ਸਨ। canada ਦੀ ਸੰਸਦ 'ਚ ਬੋਲੀਆਂ ਗਈਆਂ ਗੱਲਾਂ ਤੁਹਾਡੇ ਪ੍ਰੋਕਸੀਆਂ ਦੀਆਂ ਗੱਲਾਂ ਵਿੱਚ ਕਿੰਨਾ ਕੁ ਸੱਚ ਬਚਿਆ ਸੀ। ਬੀਤੇ ਚਾਲੀ ਸਾਲਾਂ ਦੀਆਂ ਖਬਰਾਂ ਅਤੇ ਬੇਆਧਾਰ ਗ੍ਰਿਫਤਾਰੀਆਂ, ਝੂਠੇ ਕੇਸ, ਝੂਠੇ ਮੁਕਾਬਲੇ, ਤੁਹਾਡੀ ਝੂਠੀ ਪਾਰਲੀਮੈਂਟ ਵਿੱਚੋਂ ਰੋਜ਼ ਨਿਕਲਦੀਆਂ ਤੁਹਾਡੀਆਂ ਸਿੱਖਾਂ ਵਿਰੁੱਧ ਉੱਠੀਆਂ ਚੀਕਾਂ, ਜਿਸ ਵਿੱਚ ਕਿੰਨੇ ਕੁ ਸ਼ਬਦ ਪਵਿੱਤਰ ਗੀਤਾ ਦੇ ਉਪਦੇਸ਼ ਦੇ ਬਾਕੀ ਬਚੇ ਹਨ, ਕਿੰਨਾ ਕੁ ਸੱਚ ਤੁਹਾਡੀ ਝੋਲੀ ਵਿੱਚ ਬਚਿਆ, ਪਤਾ ਲੱਗ ਜਾਵੇਗਾ। ਤੁਸੀਂ ਲੋਕਾਂ ਨੇ ਲੋਕਤੰਤਰ ਦੀ ਨਕਾਬ ਵਿੱਚ ਜਿਹੜਾ ਕੁਫਰ ਆਰੰਭਿਆ ਅਤੇ ਵਿਸ਼ਵ ਪੱਧਰ ਉੱਤੇ ਉਹ ਬੇਨਕਾਬ ਵੀ ਹੋ ਰਿਹਾ, ਜਿਸ ਦਾ ਭਾਂਡਾ Khalistan ਦਾ ਸ਼ਾਂਤਮਈ ਜਮਹੂਰੀ ਕਦਰਾਂ ਕੀਮਤਾਂ ਅਤੇ ਅਖਲਾਕੀ ਰਹੁ ਰੀਤਾਂ ਨਾਲ ਕੌਮ ਦੇ ਅਠੱਤਰ ਸਾਲਾਂ ਦੇ ਦਰਦ ਨਾਲ ਭਰਿਆ ਉਹ ਜ਼ਾਹਰਾ ਜਲਵੇ ਦਾ ਵਿਖਾਵਾ ਹੈ, ਜਿਸ ਦਾ ਨਾਮ ਹੈ Khalistan ਰੈਫਰੈਂਡਮ, ਜੋ ਤੁਹਾਡੇ ਇਸ ਕੁਫਰ ਨਾਲ ਨੱਕੋ ਨੱਕ ਭਰੇ ਅਤੇ ਉਛਲ ਰਹੇ ਝੂਠ ਅਤੇ ਕੁਫਰ ਦੇ ਭਾਂਡੇ ਨੂੰ ਯੂਨਾਈਟਿਡ ਨੇਸ਼ਨ ਦੇ ਵਿਹੜੇ ਵਿੱਚ ਸ਼ਰੇਆਮ ਤੋੜਦਾ ਤੇ ਭੰਨਦਾ ਹੈ। ਸਿੱਖਾਂ ਲਈ ਅਪੀਲ ਹੈ, ਜੇ ਤੁਹਾਡੇ ਹੱਥਾਂ ਵਿੱਚ ਫੋਨ ਫੜੇ ਹੋਏ ਹਨ, ਜੇ ਤੁਹਾਡੇ ਕੋਲ YouTube ਤੇ ਹੋਰ ਐਪਸ ਐਪਲੀਕੇਸ਼ਨਾਂ ਹਨ, ਤਾਂ YouTube, Instagram, Facebook, TikTok, blog ਤੇ Reddit ਦੇ ਹਰ ਪਲੇਟਫਾਰਮ ਤੇ ਸੱਚ ਬੋਲ ਕੇ ਇਸ ਭਾਰਤੀ ਨਿਜ਼ਾਮ ਦੇ ਲਹੂ ਪੀਣੇ ਤੰਤਰ ਨੂੰ ਨੰਗਿਆਂ ਕਰੋ। ਆਖਰੀ ਗੱਲ ਕਿ ਸਾਨੂੰ ਤੀਰ ਛੱਡਣ ਦੀ ਹੁਣ ਜ਼ਰੂਰਤ ਨਹੀਂ, ਨਾ ਕਮਾਨ ਬਣਾਉਣ ਦੀ ਜ਼ਰੂਰਤ ਹੈ। ਸਿਰਫ ਸੱਚੋ ਸੱਚ ਬੋਲਣਾ ਹੀ ਅੱਜ ਸਭ ਤੋਂ ਵੱਡੀ ਭਾਰਤ ਦੇ ਡਾਵਾਂਡੋਲ ਢਾਂਚੇ ਲਈ ਵੰਗਾਰ ਹੈ। ਸੱਚ ਦੀ ਸੇਵਾ ਕਰੀਏ, ਸਿੱਖ ਰਾਜ ਦੀ ਉਸਾਰੀ ਵਿੱਚ ਆਪਣੇ ਆਪਣੇ ਹਿੱਸੇ ਦੀ ਇੱਟ ਲਾਉਣ ਤੋਂ ਪਿੱਛੇ ਨਾ ਹਟੀਏ। ਇਹ ਵੀ ਜ਼ਰੂਰੀ ਨਹੀਂ ਕਿ ਸਾਡੇ ਕੋਲ ਲਾਉਣ ਲਈ ਇੱਟ ਨਹੀਂ ਜਾਂ ਸਾਨੂੰ ਇੱਟ ਲਾਉਣੀ ਨਹੀਂ ਆਉਂਦੀ। ਘੱਟੋ ਘੱਟ ਇੱਟ ਲਾਉਣ ਲਈ ਜਿਹੜਾ ਸੀਮੈਂਟ ਰੇਤ ਮਸਾਲਾ ਬਣਾਇਆ ਜਾਂਦਾ, ਉਹਦੇ ਵਿੱਚ ਆਪਣਾ ਹਿੱਸਾ ਪਾ ਦਈਏ। ਉਸ ਸੀਮੈਂਟ ਮਸਾਲੇ ਦੇ ਵਿੱਚ ਜਿਹੜਾ ਪਾਣੀ ਪਾਉਣਾ, ਉਹਦੇ ਨਾਲ ਹੀ ਬਾਲਟੀ ਭਰ ਕੇ ਇੱਕ ਪਾਣੀ ਦੀ ਉਹਦੇ ਵਿੱਚ ਪਾ ਦਈਏ। ਕਿਸੇ ਟੂਲ ਨਾਲ ਉਸ ਨੂੰ ਫੜ ਕੇ ਮਿਕਸ ਕਰ ਦਈਏ। ਸੇਵਾਵਾਂ ਬਹੁਤ ਹਨ, ਜੇ ਕਰਨ ਤੋਂ ਪਿਛਾਂਹ ਹਟਾਂਗੇ ਤਾਂ ਗੁਰੂ ਸਾਹਿਬ ਇੱਕ ਦਿਨ ਜ਼ਰੂਰ ਪੁੱਛਣਗੇ ਤੇ ਕਦੇ ਕਦਾਈ ਆਪਣੀ ਜ਼ਮੀਰ ਵੀ ਪੁੱਛੇਗੀ ਕਿ ਤੂੰ ਚੁੱਪ ਕਿਉਂ ਰਿਹਾ। ਅਗਲੀ ਗੱਲ ਕਰਨ ਤੋਂ ਪਹਿਲਾਂ ਇੱਕ ਬੇਨਤੀ ਵੀ ਕਰਦੇ ਹਾਂ, ਚੈਨਲ ਨੂੰ ਵੱਧ ਤੋਂ ਵੱਧ subscribe ਕਰੋ, ਵੱਧ ਤੋਂ ਵੱਧ ਦੂਸਰਿਆਂ ਨਾਲ ਸਾਂਝਾ ਕਰੋ, ਸ਼ੇਅਰ ਕਰੋ, ਲਾਈਕ ਕਰੋ, ਟਿੱਪਣੀ ਕਰੋ, ਆਪਣੇ ਵਿਚਾਰਾਂ ਦਾ ਆਦਾਨ ਪ੍ਰਦਾਨ ਕਰੋ, ਜਾਣਕਾਰੀਆਂ ਵੰਡੋ ਅਤੇ ਫੈਲਾਓ। ਇਹ ਵੀ ਇੱਟ ਲਾਉਣ ਦੇ ਬਰਾਬਰ ਹੀ ਹੈ, ਇਹ ਵੀ ਸੀਮੈਂਟ ਦੇ ਵਿੱਚ ਪਾਣੀ ਪਾਉਣ ਦੇ ਬਰਾਬਰ ਹੈ। ਆਪਣੀਆਂ ਸੇਵਾਵਾਂ ਨੂੰ ਦੇਣ ਦੇ ਕਈ ਢੰਗ ਹਨ। ਕਈ ਵੀਰ ਪੁੱਛਦੇ ਹਨ, ਤੁਸੀਂ ਆਪਣੀ ਫੋਟੋ ਕਿਉਂ ਨਹੀਂ ਦਿਖਾਉਂਦੇ, ਤੁਸੀਂ ਆਪਣਾ ਨਾਮ ਕਿਉਂ ਨਹੀਂ ਦੱਸਦੇ? ਸੇਵਾ ਕਰਨ ਲੱਗਿਆਂ ਨਾਮ ਨਹੀਂ ਦੱਸੀਦਾ, ਸੇਵਾ ਕਰਨ ਲੱਗਿਆਂ ਫੋਟੋ ਨਹੀਂ ਖਿਚਵਾਈ ਦੀਆਂ।
ਸਿਰਫ ਸੇਵਾ ਕਰੀਦੀ ਹੈ, ਨਾਲ ਸੇਵਾ ਜਾਣੀ ਹੈ, ਮਸ਼ਹੂਰੀ ਨਹੀਂ ਜਾਣੀ। ਸੰਸਾਰ ਵਿੱਚ ਕਮਾਏ ਹੋਏ ਨਾਮ ਇੱਥੇ ਹੀ ਖਤਮ ਹੋ ਜਾਂਦੇ ਹਨ, ਪਰ ਕੌਮ ਲਈ ਦਿੱਤੀਆਂ ਹੋਈਆਂ ਸੇਵਾਵਾਂ ਕੌਮ ਯਾਦ ਕਰਦੀ ਹੈ ਹਮੇਸ਼ਾ। ਜਪਜੀ ਸਾਹਿਬ ਜੀ ਦਾ ਪਾਠ ਸਰੋਤਿਆਂ ਵੱਲੋਂ ਬੇਨਤੀ ਉੱਤੇ ਅਮਲ ਕਰਦਿਆਂ ਆਪਾਂ ਵਾਹਿਗੁਰੂ ਦੀ ਕਿਰਪਾ ਸਦਕਾ ਚੜ੍ਹਾ ਦਿੱਤਾ ਹੈ। ਆਪ ਜੀ ਨੇ ਜ਼ਰੂਰ ਸੁਣ ਲੈਣਾ ਤੇ ਸੁਣਦੇ ਰਹਿਣਾ। ਉਸ ਪਾਠ ਵਿੱਚ ਕੋਈ ਮਸ਼ਹੂਰੀ ਨਹੀਂ ਆਏਗੀ। ਆਉਣ ਵਾਲੇ ਐਤਵਾਰ ਤੋਂ ਆਪਾਂ ਨਵਾਂ ਐਪੀਸੋਡ ਸ਼ੁਰੂ ਕਰ ਰਹੇ ਹਾਂ, ਸਿੱਖ ਧਰਮ, ਵਿਚਾਰਧਾਰਾ ਅਤੇ ਸਿੱਖ ਇਤਿਹਾਸ, ਜਿਸ ਦੇ ਐਤਵਾਰ ਨੂੰ ਆਉਣ ਵਾਲੇ ਪਹਿਲੇ ਐਪੀਸੋਡ ਦੇ ਵਿੱਚ ਮਿਸਲਾਂ ਨਾਲ ਸੰਬੰਧਿਤ ਗੱਲ ਸ਼ੁਰੂ ਕਰਾਂਗੇ। ਸਿੱਖ ਰਾਜ ਦੇ ਪੁਰਾਣੀਆਂ ਗੱਲਾਂ ਨੂੰ ਨਵੀਆਂ ਨਾਲ ਜੋੜ ਕੇ ਦੱਸਾਂਗੇ। ਇੱਕ ਹੋਰ ਬੇਨਤੀ, ਜਿਹੜੇ ਵੀਰ Khalistan ਜਿੰਦਾਬਾਦ ਦੀਆਂ ਟਿੱਪਣੀਆਂ ਕਰਦੇ ਹਨ, ਉਹ ਇੱਕ ਗੱਲ ਵਿੱਚ ਹੋਰ ਜੋੜ ਦਿਓ, sherepanjab ਜ਼ਿੰਦਾਬਾਦ। sherepanjab ਜੋੜਨ ਦੇ ਨਾਲ Khalistan ਇੱਕ ਦੇਸ਼ ਸੀ, ਹੈ ਅਤੇ ਹੋਵੇਗਾ ਦੀ ਪੁਸ਼ਟੀ ਹੋ ਜਾਂਦੀ ਹੈ, ਉਸ ਦੀ ਵਿਆਖਿਆ ਸਪਸ਼ਟ ਹੋ ਜਾਂਦੀ ਹੈ। ਇਹ ਨਵੇਂ ਸੁਣਨ ਵਾਲੇ, ਨਵੇਂ ਜੁੜਨ ਵਾਲੇ ਸਰੋਤਿਆਂ ਦੀ ਸਮਝ ਵਿੱਚ ਗੱਲ ਆਵੇਗੀ। ਕੱਲ੍ਹ ਨੂੰ ਮਿਲਦੇ ਹਾਂ Khalistan ਦੇ ਵਿੱਚ ਕਿਸੇ ਨਵੇਂ ਵਿਸ਼ੇ ਤੇ ਨਵੇਂ ਵਿਚਾਰਾਂ ਦੇ ਨਾਲ। ਆਪਣਾ ਖਿਆਲ ਰੱਖਣਾ, ਵਾਹਿਗੁਰੂ ਜਿੱਥੇ ਰੱਖੇ ਆਪ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।